ਸਤਿ ਸ੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਸਿਆਲਵਾ ਮਾਜਰੀ ਦੇ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਤੇ ਪਹੁੰਚਣ ਤੇ ਕੀਤਾ ਉਹਨਾਂ ਨੇ ਪਿੰਡ ਵਾਸੀ ਵਾਲਿਆਂ ਨੇ ਭਰਵਾਂ ਸਵਾਗਤ ਤੇ ਉਹਨਾਂ ਨੇ ਅੱਜ ਇਸ ਸਕੂਲ ਦੇ ਵਿੱਚ ਕੀਤੇ ਨਿਊ ਕਮਰਿਆਂ ਦਾ ਉਦਘਾਟਨ।
Welcome to our school.
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕੀਤਾ ਅੱਜ ਆਪਣੇ ਹੱਥਾਂ ਦੇ ਨਾਲ ਨਿਊ ਬਣੇ ਕਮਰਿਆਂ ਦਾ ਜੋ ਉਹਨਾਂ ਦਾ ਕੀਤਾ ਅੱਜ ਉਦਘਾਟਨ।
ਬਹੁਤ ਸਾਰੇ ਸਰਕਾਰੀ ਸਕੂਲਾਂ ਦੀ ਮੁਹਾਰ ਬਦਲੀ ਜਾ ਰਹੀ ਹੈ, ਉੱਥੇ ਅੱਜ ਸਾਡੇ ਸਕੂਲ ਲਈ ਵੀ ਬਹੁਤ ਭਾਗਾਂ ਵਾਲਾ ਦਿਨ ਹੈ। ਮਹਾਉਤਸਵ ਦੀ ਸ਼ੁਰੂਆਤ ਹੈ ਜਿਹੜੀ, ਉਹ ਅੱਜ ਸਾਡੇ ਸਕੂਲ ਤੋਂ ਹੋ ਰਹੀ ਹੈ। ਸਾਡਾ ਸਕੂਲ ਜੋ ਕਿ ਸ਼ਹੀਦ ਲੈਫਟੀਨੈਂਟ ਵਿਕਰਮ ਸਿੰਘ ਜੀ ਦੇ ਨਾਮ ਤੇ ਹੈ। ਤੇ ਹੁਣ ਮੈਂ ਸਰਦਾਰ ਆਤਮ ਸਿੰਘ ਸਰ ਜੀ, ਪ੍ਰਿੰਸੀਪਲ ਜੀ ਨੂੰ ਕਹੂੰਗੀ ਕਿ ਆ ਕੇ ਸਟੇਜ ਤੇ ਸਰ ਦਾ ਸਵਾਗਤ ਕਰਨ ਤੇ
ਤੁਸੀਂ ਦੇਖ ਰਹੇ ਹੋ ਬੈਠੇ ਸਕੂਲ ਦੇ ਵਿੱਚ ਨਾਲ ਦੇ ਪਿੰਡਾਂ ਦੇ ਲੱਗਦੀ ਜੋ ਪੰਚਾਇਤਾਂ ਸੀਗੀਆਂ, ਪੰਚ ਸਰਪੰਚ ਖਿਜ਼ਰਾਬਾਦ ਹੋ ਗਿਆ, ਕਬੈੜੀ ਹੋ ਗਿਆ, ਉਹ ਵੀ ਭਾਰੀ ਇਕੱਠ ਸੰਖਿਆ ਦੇ ਵਿੱਚ ਹਾਜ਼ਰ ਸਨ।
ਮੇਰਾ ਨਾਮ ਰਣਜੀਤ ਕੌਰ ਹੈ। ਮੈਂ 12ਵੀਂ ਸਾਇੰਸ ਦੀ ਵਿਦਿਆਰਥਣ ਹਾਂ। ਮੈਂ ਬਹੁਤ ਮਾਣ ਮਹਿਸੂਸ
ਤੇ ਸਕੂਲ ਦੇ ਬੱਚਿਆਂ ਦੇ ਵੱਲੋਂ ਵੀ ਉੱਥੇ ਪ੍ਰਦਰਸ਼ਨੀ ਦੇ ਰੂਪ ਦੇ ਵਿੱਚ ਸਾਰੀਆਂ ਜੋ ਚੀਜ਼ਾਂ ਸਨ, ਆਪਣੇ ਹੱਥਾਂ ਨਾਲ ਡਿਜ਼ਾਈਨਿੰਗ ਕਰਕੇ ਤਿਆਰ ਕੀਤੀਆਂ ਸਨ, ਉਹਦੀ ਪ੍ਰਦਰਸ਼ਨੀ ਦੇ ਰੂਪ ਦੇ ਵਿੱਚ ਸਾਰੀਆਂ ਦਿਖਾਈਆਂ ਗਈਆਂ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਬੱਚਿਆਂ ਦਾ ਬਹੁਤ ਹੀ ਵੱਡਾ ਮਾਣ ਸਨਮਾਨ ਵੀ ਕੀਤਾ ਗਿਆ।
ਸਿਆਲਵਾ ਦੇ ਵਿੱਚ ਪਹੁੰਚੇ ਹੋ ਅੱਜ, ਕਾਫੀ ਉਦਘਾਟਨ ਕੀਤੇ ਗਏ ਆ।
ਜੀ।
ਜਾਣਕਾਰੀ ਦਿਓਗੇ ਜੀ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਧੰਨਵਾਦ ਜੀ, ਤੁਸੀਂ ਸਾਡੇ ਸਿੱਖਿਆ ਵਿਭਾਗ ਦੇ ਸੱਦੇ ਦੇ ਉੱਤੇ ਇਸ ਸਕੂਲ ਦੇ ਵਿੱਚ ਆ ਕੇ, ਸ਼ਹੀਦ ਲੈਫਟੀਨੈਂਟ ਬਿਕਰਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਸਿਆਲਵਾ ਆ ਕੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਆਪ ਜੀ ਨੇ ਦੇਖਿਆ ਕਿ ਸਕੂਲ ਦੇ ਵਿੱਚ ਨਵੀਂ ਚਾਰ ਦੀਵਾਰੀ, ਨਵੇਂ ਕਲਾਸਰੂਮਸ ਤੇ ਨਵੇਂ ਲੈਬਸ, ਉਹਨਾਂ ਦਾ ਹਜੇ ਕੰਮ ਚੱਲਦਾ ਪਿਆ। ਉਹ ਜਿਹੜਾ ਹੈ ਉਸਾਰੀ ਅਧੀਨ ਆ, ਉਹਨਾਂ ਦਾ ਅੱਜ ਜਿਹੜਾ ਲੋਕ ਅਰਪਣ ਕੀਤਾ ਗਿਆ, ਨਵੀਂ ਬਾਉਂਡਰੀ ਵਾਲ ਤੇ ਕਲਾਸਰੂਮ। ਤੇ ਪਿੰਡ ਦੇ ਲੋਕਾਂ ਤੋਂ ਤੁਹਾਡੇ ਸਾਹਮਣੇ ਉਹਨਾਂ ਦੀ ਹਾਜ਼ਰੀ 'ਚ ਪੁੱਛਿਆ ਕਿ ਜਿਹੜੇ ਕੰਮ ਹੋਏ ਆ ਤੇ 95 ਲੱਖ ਰੁਪਏ ਦੀ ਹੋਰ ਗ੍ਰਾਂਟ ਇਸ ਸਕੂਲ ਨੂੰ ਅਸੀਂ ਹੋਰ ਸ਼ਾਨਦਾਰ ਬਣਾਉਣ ਲਈ ਉਹ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਸ ਸਕੂਲ ਦੇ ਵਿੱਚ ਹੁਣ ਸਿਕਿਉਰਿਟੀ ਗਾਰਡਸ ਹੈ, ਕੈਂਪਸ ਮੈਨੇਜਰ ਹੈ ਤੇ ਇਹ ਜਿਹੜੀ ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਤੇ ਇੱਦਾਂ ਹੀ ਅੱਜ ਪੂਰੇ ਪੰਜਾਬ ਦੇ 350 ਸਕੂਲਾਂ ਦੇ ਵਿੱਚ ਉਦਘਾਟਨ ਚੱਲ ਰਿਹਾ ਹੈ। ਸਾਡੇ ਮਾਣਯੋਗ, ਇਹ ਮੇਰਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਤੀਜਾ ਉਦਘਾਟਨ, ਇਸ ਤੋਂ ਬਾਅਦ ਹੁਣ ਮੈਂ ਰੋਪੜ ਦੇ ਦੋ ਤਿੰਨ ਸਕੂਲਾਂ 'ਚ ਜਾਊਂਗਾ। ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਨਵਾਂ ਸ਼ਹਿਰ ਵਿਖੇ ਸਕੂਲ ਆਫ ਐਮੀਨੈਂਸ ਜਿਹੜਾ ਹੈ ਲੋਕ ਅਰਪਣ ਕੀਤਾ ਹੈ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਸਾਰੇ ਐਮਐਲਏ ਸਾਹਿਬਾਨ ਉਦਘਾਟਨ।
ਸਰ, ਖਿਜ਼ਰਾਬਾਦ ਸਕੂਲ ਦੇ ਲਈ
ਮਾਪਿਆਂ ਦਾ ਇੱਕ ਵੱਡਾ ਸਵਾਲ ਹੈ।
ਹਾਂਜੀ।
ਮਾਪਿਆਂ ਦਾ ਵੱਡਾ ਸਵਾਲ ਹੈ ਕਿ ਪ੍ਰਾਈਵੇਟ ਦੇ ਵਿੱਚ ਟਰਾਂਸਪੋਰਟ ਅਵੇਲੇਬਲ ਹੈ।
ਮੈਂ ਕੱਲ ਵੀ ਜੀ, ਕੱਲ, ਹਾਂਜੀ।
ਬੇਸ਼ੱਕ ਮਾਪਿਆਂ ਤੋਂ ਪੈਸੇ ਇਕੱਠੇ ਕਰਕੇ ਦਿੱਤੇ ਜਾਣ।
ਅਸੀਂ ਦੇਖੋ ਜੀ ਦੋਸਤ, ਅਸੀਂ ਪਹਿਲਾਂ ਤਾਂ ਹੁਣ ਇਹ ਵੀ ਚੰਗੀ ਗੱਲ ਹੈ ਕਿ ਇੱਦਾਂ ਦੀ ਮੰਗਾਂ ਆਉਣ ਲੱਗ, ਪਹਿਲਾਂ ਤਾਂ ਉਹ ਅਸੀਂ ਲਗਭਗ 10,000 ਤੋਂ ਬੱਚਿਆਂ ਨੂੰ ਦੇ ਰਹੇ ਹਾਂ। ਹੌਲੀ ਹੌਲੀ ਪਾਇਲਟ ਜਿਹੜੇ ਜਿਹੜੇ ਸਕੂਲ ਜਿੱਦਾਂ ਜਿੱਦਾਂ ਦਾ ਫਾਰਮੂਲਾ ਬਣੀ ਜਾਊਗਾ ਵਧਾਉਂਦੇ ਹਾਂ। 150 ਸਕੂਲਾਂ 'ਚ ਸ਼ੁਰੂ ਹੋ ਗਿਆ, ਜਿੰਨੇ ਸੀਨੀਅਰ ਜਿੰਨਾ ਜਦੋਂ ਜਦੋਂ ਬੱਚੇ ਵਧੀ ਜਾਣਗੇ ਉੱਥੇ ਉੱਥੇ ਦੇਈ ਜਾਵਾਂਗੇ।
ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ, ਐਡਮਿਸ਼ਨਾਂ ਹੋ ਰਹੀਆਂ ਹੈ ਤੇ ਬੁੱਕਸ ਜੇ ਛੋਟੀ ਕਲਾਸਾਂ ਦੀ ਬਹੁਤ ਜ਼ਿਆਦਾ ਕੋਸਟਲੀ ਹੈ ਜੀ।
ਮੈਂ ਤੁਹਾਨੂੰ ਕੱਲ ਪ੍ਰੈਸ ਕਾਨਫਰੰਸ ਕਰਕੇ ਉਹਦੇ ਤੇ ਜੀ ਮੈਂ ਜਿਹੜੇ ਸਾਂਝੇ ਵੇਰਵੇ ਕੀਤੇ ਉਹ ਆਉਣ ਵਾਲੇ।
ਸਰ, ਇੱਕ ਲਾਸਟ ਸਵਾਲ, ਕੋਈ ਨੌਵੀਂ ਜਮਾਤ ਦਾ ਜਾਂ ਕਿਸੇ ਵੀ ਕਲਾਸ ਦਾ ਬੱਚਾ ਫੇਲ ਹੋ ਜਾਂਦਾ।
ਤਾਂ ਉਹਨੂੰ ਕੀ ਦੁਬਾਰੇ ਸਕੂਲ ਦੇ ਵਿੱਚ?
ਦੇਖੋ ਜੀ, ਜਿਹੜਾ 8ਵੀਂ ਤੱਕ ਰਾਈਟ ਟੂ ਐਜੂਕੇਸ਼ਨ 8ਵੀਂ ਤੱਕ ਇਹ ਕਹਿੰਦਾ ਕਿ ਬੱਚੇ ਨੂੰ ਪ੍ਰਮੋਟ ਕਰ ਦਿਓ, ਉਹਨੂੰ ਚਾਂਸ ਦੇ ਕੇ, ਪਰ 8ਵੀਂ ਤੋਂ ਬਾਅਦ ਜਿਹੜਾ ਹੈ ਅਗਰ ਬੱਚਾ ਫੇਲ ਹੁੰਦਾ ਤਾਂ ਉਹਨੂੰ ਅਕੈਡਮਿਕ ਈਅਰ ਰਿਪੀਟ ਕਰਨਾ।
ਸੈਣੀ ਮਾਜਰਾ ਕਾਫੀ ਦੇਰ ਤੋਂ ਅਧਿਆਪਕਾਂ ਦੀ
ਖਿਜ਼ਰਾਬਾਦ
ਮੈਂ ਤੁਹਾਨੂੰ ਦੱਸ ਰਿਹਾ ਜੀ, 20,000 ਦੇ ਆਸ-ਪਾਸ ਨਵੇਂ ਅਧਿਆਪਕ ਭਰਤੀ ਤੇ ਹੋਰ ਵੀ ਕਰ ਰਹੇ ਆ ਜਿਹੜੇ ਰਿਕਾਰਡ ਹੈ ਤੇ ਸਾਰੇ। ਹਾਂਜੀ ਸਰ, ਤੁਸੀਂ ਦੱਸੋ।
ਖਿਜ਼ਰਾਬਾਦ ਸਕੂਲ ਹੈ ਜੀ ਇੱਥੇ ਨਾਲ ਹੀ ਆਪਣੇ
ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ, ਉਹਨੂੰ ਵਿਚਾਰਾਂਗੇ। ਹਾਂਜੀ, ਵਿਚਾਰਾਂਗੇ। ਮਿਲੇ ਉਹਨਾਂ ਦੇ ਬੱਚੇ।